ਆਤਮਾ ਰਾਮ ਜੀ।
ਅੱਜ ਤੁਸੀਂ ਖੂਨਦਾਨ ਕੀਤਾ, ਕਿਸ ਤਰ੍ਹਾਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ।
ਪਹਿਲਾਂ ਕਿੰਨੇ ਕੁ ਵਾਰੀ ਕਰ ਚੁੱਕੇ ਹੋ?
ਪਹਿਲਾਂ ਇੱਕ ਵਾਰੀ ਕੀਤਾ, ਸੈਕਿੰਡ ਟਾਈਮ ਕੀਤਾ ਜੀ ਹੁਣ ਜੀ।
ਅੱਛਾ, ਹੁਣ ਨੌਜਵਾਨ ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਆਹੀ ਮੈਸੇਜ ਦੇਣਾ ਚਾਹਾਂਗੇ ਵੀ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਜੀ, ਜਿਹਦੇ ਨਾਲ ਆਪਾਂ ਐਮਰਜੈਂਸੀ ਦੇ ਵਿੱਚ ਲੋਕਾਂ ਦੀ ਜਾਨ ਬਚਾ ਸਕੀਏ ਜੀ।
ਡਾਕਟਰ ਸਾਹਿਬ ਬੋਲੋ, ਇੱਥੇ ਬੋਲੋ। ਅੱਜ ਬਾਬਾ ਸਾਹਿਬ ਦੇ ਜਨਮ ਦਿਨ ਤੇ ਅੱਜ ਖੂਨਦਾਨ ਕੈਂਪ ਲੱਗਿਆ, ਜਿਨ੍ਹਾਂ ਨੇ ਖੂਨਦਾਨ ਕੀਤਾ ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ। ਸੁਸਾਇਟੀ ਵੱਲੋਂ। ਹਾਂਜੀ ਸਰ, ਕੀ ਕਹੋਗੇ?
ਅੱਜ ਬਾਬਾ ਅੰਬੇਡਕਰ ਸਾਹਿਬ ਦੀ ਜਯੰਤੀ ਪਰ ਇੱਥੇ ਲੋਕਾਂ ਨੇ ਬਹੁਤ ਧੂਮਧਾਮ ਨਾਲ ਜਯੰਤੀ ਮਨਾਈ ਜਾ ਰਹੀ ਹੈ, ਜਿਸ 'ਚ ਕਿ ਖੂਨਦਾਨ ਕੈਂਪ ਲਗਾਇਆ ਗਿਆ ਹੈ। ਮੈਂ ਜਿਨ੍ਹਾਂ ਨੌਜਵਾਨਾਂ ਨੇ ਖੂਨਦਾਨ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਅਤੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਹੈਗਾ ਕਿ ਨੌਜਵਾਨਾਂ ਤੋਂ ਸ਼ਿਕਸ਼ਾ ਲੈ ਕੇ ਤੁਸੀਂ ਵੀ ਸਮਾਜ ਸੇਵਾ 'ਚ ਅੱਗੇ ਆਓ ਅਤੇ ਲੋਕਾਂ ਦੀ ਸੇਵਾ ਕਰੋ ਅਤੇ ਨਸ਼ੇ ਪੱਤਿਆਂ ਤੋਂ ਜਿਹੜੇ ਹੈਗਾ ਦੂਰ ਰਹੋ। ਅੱਜ ਏਕਨੂਰ ਸੋਸਾਇਟੀ ਵੱਲੋਂ ਪ੍ਰਧਾਨ ਰਾਜ ਕੁਮਾਰ ਜੀ, ਵਾਈਸ ਚੇਅਰਮੈਨ ਰਾਮ ਨੀਲਮ ਜੀ, ਅਨਿਆ ਮੈਂਬਰ ਜੀ ਹਾਜ਼ਰ ਹੈਗੇ ਹੈ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੈ ਅਤੇ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਹੈ, ਉਹਨਾਂ ਨੂੰ ਅਤੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਹੈਗਾ ਕਿ ਉਹ ਬਾਬਾ ਅੰਬੇਡਕਰ ਸਾਹਿਬ ਦੀ ਨੀਤੀਆਂ ਨੂੰ ਅਪਣਾ ਕੇ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਣ। ਧੰਨਵਾਦ।
ਕੀ ਕਹੋਗੇ ਅੰਸਰ?
ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ ਸਾਰੇ ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
ਦੇਖਿਓ ਪੇਸ਼ੈਂਟ
ਅੱਜ ਇੱਥੇ ਖੂਨਦਾਨ ਕੈਂਪ ਲੱਗਿਆ ਹੋਇਆ, ਨੌਜਵਾਨ ਖੂਨ ਦੇ ਰਹੇ ਅੱਗੇ। ਅਸੀਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਕਿ ਵੱਧ ਤੋਂ ਵੱਧ ਖੂਨਦਾਨ ਕੀਤਾ ਜਾਵੇ ਤਾਂ ਕਿ
ਘਬਰਾਹਟ ਹੋ ਜਾਂਦੀ ਕਈ ਵਾਰ। ਕੋਈ ਨਹੀਂ ਡਾਕਟਰ ਸਾਹਿਬ।
ਹਾਂ, ਕਿਸੇ ਲੋੜਵੰਦ ਨੂੰ ਖੂਨ ਦਾਨ ਕੀਤਾ ਜਾ ਸਕੇ।
ਦਿਆਲ ਜੀ, ਕੀ ਕਹਿਣਾ ਚਾਹੋਗੇ?
ਅੱਜ ਡਾਕਟਰ ਭੀਮ ਰਾਓ ਜੀ ਉਹਨਾਂ ਦੇ ਜਨਮ ਦਿਨ ਦੇ ਖੁਸ਼ੀ ਵਿੱਚ ਇੱਥੇ ਭੀਮ ਆਰਮੀ ਬਠਿੰਡਾ ਦੇ ਸਹਿਯੋਗ ਦੇ ਨਾਲ ਸਮਾਜ ਸੇਵੀ ਸੰਸਥਾ ਵੱਲੋਂ ਬਲੱਡ ਕੈਂਪ ਲਾਇਆ ਗਿਆ ਹੈ। ਮੈਂ ਇਹ ਸੁਨੇਹਾ ਦਿੰਦਾ ਨੌਜਵਾਨਾਂ ਨੂੰ ਕਿ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ, ਜੋ ਕਿ ਐਮਰਜੈਂਸੀ ਕਿਸੇ ਆਦਮੀ ਦੇ, ਬੱਚੇ ਦੇ, ਬਜ਼ੁਰਗ ਦੇ ਕੰਮ ਆ ਸਕੇ।
ਮੈਡਮ, ਕੀ ਕਹੋਗੇ?
ਅੱਜ ਭੀਮ ਰਾਓ ਅੰਬੇਦਕਰ ਦੇ ਜਨਮ ਦਿਵਸ 'ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਅਸੀਂ ਇੱਥੇ ਖੂਨਦਾਨ ਕੈਂਪ ਵਿੱਚ ਪਹੁੰਚੇ ਹਾਂ। ਨੌਜਵਾਨ ਬੱਚੇ ਖੂਨ ਦੇ ਰਹੇ ਹਨ, ਇਹ ਬਹੁਤ ਵਧੀਆ ਗੱਲ ਹੈ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਖੂਨਦਾਨ ਕਰੋ ਤਾਂ ਕਿ ਕਿਸੇ ਲੋੜਵੰਦ ਵਿਅਕਤੀ ਨੂੰ ਮੌਕੇ 'ਤੇ ਉਹਨਾਂ ਦੀ ਜਾਨ ਬਚਾਈ ਜਾ ਸਕੇ।
ਜਲਦੀ ਕਰ ਲਿਆ ਦੋ।